ਤਕੜਾ ਬੰਦਾ ਕਹਿੰਦਾ ਮੇਰੇ ਕੋਲ ਪੈਸੇ ਵਾਧੂ ਆ, ਮੈਂ ਤੇ ਪੈਸੇ ਦੇ ਕੇ ਪਾਠ ਕਰਾ ਲੈਣਾ। ਪਾਠ ਹੋ ਰਿਹਾ ਉਹਦੇ ਨਾਂ ਤੇ, ਕਿਤੇ ਹੋਰ ਹੋ ਰਿਹਾ ਪਾਠ। ਪਾਠ ਵੀ ਹੋ ਜਾਣਾ ਹੈ, ਅਰਦਾਸ ਵੀ ਹੋ ਜਾਣੀ ਹੈ। ਕਿਹਦੇ ਨਾਂ ਦੀ ਹੋਣੀ ਜੀ ਅਰਦਾਸ ਭਲਾ? ਬੋਲੋ ਗੁਰੂ ਕੇ ਪਿਆਰਿਓ, ਕਿਹਦੇ ਨਾਂ ਦੀ ਹੋਣੀ? ਜਿਹਨੇ ਪੈਸੇ ਦਿੱਤੇ ਨੇ। ਸੁਣਿਆ ਤਾਂ ਹੈ ਹੀ ਨਹੀਂ ਉਹਨੇ ਬਾਣੀ, ਪਾਠ ਤੇ ਉਹਨੇ ਸੁਣਿਆ ਹੀ ਨਹੀਂ। ਬਾਣੀਆਂ ਦੀ ਬਿਨ ਖਾਏ ਬੂਝੇ ਨਹੀਂ ਭੂਖ, ਰੋਗ ਜਾਏ ਤਾਂ ਉਤਰੇ ਦੂਖ। ਜੇ ਸਾਹਿਬਜ਼ਾਦਿਆਂ ਨੇ ਆਪ ਬਾਣੀ ਦੀ ਸਟੱਡੀ ਨਾ ਕੀਤੀ ਹੁੰਦੀ, ਆਪ ਗੁਰਮਤਿ ਦਾ ਗਿਆਨ ਨਾ ਹੁੰਦਾ, ਇੰਨੀ ਪਰਪੱਕਤਾ ਆਉਂਦੀ ਉਹਨਾਂ ਦੀ ਸੂਬੇ ਸਰਹੰਦ ਦੀ ਕਚਹਿਰੀ 'ਚ ਪੇਸ਼ ਹੁੰਦਿਆਂ? ਇੰਨੀ ਦ੍ਰਿੜਤਾ ਆਉਂਦੀ ਅੰਦਰ ਉਹਨਾਂ ਦੀ? ਅਮੀਰ ਤੋਂ ਅਮੀਰ ਬੰਦੇ ਨੇ ਵੀ ਖਾਣਾ ਖਾਣ ਲਈ ਬੰਦਾ ਨਹੀਂ ਰੱਖਿਆ ਹੁੰਦਾ, ਉਹਨੂੰ ਖਾਣਾ ਆਪਣਾ ਆਪ ਖਾਣਾ ਪੈਂਦਾ। ਕੁਝ ਗੱਲਾਂ ਜਿਹੜੀਆਂ ਵਿਅਕਤੀਗਤ ਆ। ਅਮੀਰ ਤੋਂ ਅਮੀਰ ਬੰਦੇ ਨੇ ਵੀ ਇਲਾਜ ਕਰਾਉਣ ਲਈ ਬੰਦਾ ਨਹੀਂ ਅੱਗੇ ਰੱਖਿਆ ਹੁੰਦਾ। ਹਾਂ, ਉਹਦੀ ਕੋਈ ਕਾਰ ਸਾਫ਼ ਕਰ ਸਕਦਾ ਹੈ, ਉਹਦੇ ਕੋਲ ਕੱਪੜੇ ਪ੍ਰੈਸ ਕਰ ਸਕਦਾ, ਉਹਦੇ ਕੱਪੜੇ ਕੋਈ ਧੋ ਸਕਦਾ, ਉਹਦੇ ਘਰ ਦੀ ਕੋਈ ਸਫਾਈ ਕਰ ਸਕਦਾ। ਪਰ ਕਦੀ ਕਿਸੇ ਸੁਣਿਆ ਤੁਸੀਂ ਅਮੀਰ ਬੰਦੇ ਨੇ ਬੰਦੇ ਰੱਖੇ ਅੱਗੇ, ਉਹਦੇ ਕੋਲ ਟਾਈਮ ਨਹੀਂ ਹੁੰਦਾ, ਉਹਨੇ ਖਾਣਾ ਖਾਣ ਲਈ ਵੀ ਬੰਦਾ ਰੱਖਿਆ? ਸੁਣਿਆ ਅੱਜ ਤੱਕ ਸਾਧ ਸੰਗਤ ਜੀ ਆਪਾਂ ਕਦੀ ਇੱਦਾਂ? ਬੋਲੋ ਗੁਰੂ ਕੇ ਪਿਆਰਿਓ, ਤੁਸੀਂ ਪੜ੍ਹੇ ਲਿਖੇ ਸਾਰੇ ਬੈਠੇ ਤੇ ਗੱਲ ਸਮਝ ਸਮਝਣ ਦੀ ਕੋਸ਼ਿਸ਼ ਕਰਨਾ। ਅਮੀਰ ਤੋਂ ਅਮੀਰ ਬੰਦੇ ਨੇ ਵੀ ਅੱਜ ਤੱਕ ਕਦੀ ਸੁਣਿਆ? ਅੰਬਾਨੀ ਅਡਾਨੀਆਂ ਨੂੰ ਵੀ ਖੁਦ ਖਾਣਾ ਖਾਣਾ ਪੈਂਦਾ। ਜਿਹੜੀਆਂ ਅਮਰੀਕਾ ਦੀਆਂ ਕੰਟਰੀਆਂ 'ਚ ਅਮੀਰ ਤੋਂ ਅਮੀਰ ਲੋਕ ਬੈਠੇ ਨੇ, ਉਹਨਾਂ ਨੇ ਵੀ, ਜਿਨ੍ਹਾਂ ਦੀਆਂ ਫੈਕਟਰੀਆਂ, ਕਾਰੋਬਾਰ ਕਈ ਕਈ ਦੇਸ਼ਾਂ 'ਚ, ਅਮੀਰ ਤੋਂ ਅਮੀਰ ਬੰਦੇ, ਉਹਨਾਂ ਨੂੰ ਵੀ ਕੁਝ ਕੰਮ ਖੁਦ ਕਰਨੇ ਪੈਂਦੇ ਨੇ, ਖਾਣਾ ਖੁਦ ਹੀ ਖਾਣਾ ਪੈਂਦਾ ਹੈ। ਉਹਨਾਂ ਨੂੰ ਪਤਾ ਜੇ ਮੈਂ ਖਾਣਾ ਨਹੀਂ ਖਾਧਾ ਤੇ ਮੇਰੀ ਭੁੱਖ ਨਹੀਂ ਮਿਟ ਸਕਦੀ। ਇੱਦਾਂ ਹੀ ਪਾਤਸ਼ਾਹ ਕਹਿੰਦੇ, ਬਿਨ ਖਾਏ ਬੂਝੈ ਨਹੀਂ ਭੂਖ, ਬਿਨਾਂ ਖਾਣ ਤੋਂ ਭੁੱਖ ਨਹੀਂ ਮਿਟਣੀ। ਇੱਦਾਂ ਹੀ ਜਦੋਂ ਤੱਕ ਤੂੰ ਸਮਝੇਂਗਾ ਨਹੀਂ, ਪੜ੍ਹੇਂਗਾ ਨਹੀਂ, ਤੇਰੇ ਵੀ ਮਨ ਦੀ ਭੁੱਖ ਨਹੀਂ ਮਿਟ ਸਕਦੀ। ਬਿਨ ਖਾਏ, ਬੋਲੋ ਸਾਰੇ, ਬਿਨ ਖਾਏ ਬੂਝੈ ਨਹੀਂ ਭੂਖ, ਰੋਗ ਜਾਏ ਤਾਂ ਉਤਰੇ ਦੂਖ। ਜਦੋਂ ਰੋਗ ਖਤਮ ਹੋ ਗਿਆ, ਦੁੱਖ ਵੀ ਖਤਮ ਹੋ ਜਾਣਾ। ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਧਿਆਨ ਨਾਲ ਪੜ੍ਹਦੇ ਹਾਂ, ਹੁਣ ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ, ਜਿਨ੍ਹਾਂ ਦੀ ਪਰਵਰਿਸ਼ ਉਸ ਮਾਹੌਲ ਵਿੱਚ ਹੋਈ ਜਿੱਥੇ ਉਹਨਾਂ ਨੂੰ ਹਰ ਪ੍ਰਕਾਰ ਦੀ ਸਿਖਲਾਈ ਦਿੱਤੀ ਗਈ, ਉਹਨਾਂ ਨੂੰ ਸ਼ਸਤਰ ਚਲਾਉਣੇ ਵੀ ਸਿਖਾਏ ਗਏ, ਉਹਨਾਂ ਨੂੰ vichar ਗੋਸ਼ਟੀ ਕਰਨੀ ਵੀ ਦੱਸੀ ਗਈ। ਹੁਣ ਕਦੀ ਸੋਚ ਕੇ ਵੇਖੋ, ਪਤਾ ਹੋਏਗਾ ਵੀ ਕਦੀ ਕਿਸੇ ਕਚਹਿਰੀ ਵਿੱਚ ਇੱਦਾਂ ਪੇਸ਼ ਹੋਣਾ ਪੈਣਾ ਹੈ, ਉੱਥੇ ਸਵਾਲਾਂ ਦੇ ਜਵਾਬ ਹੋਣੇ ਨੇ। ਤੁਸੀਂ ਕੀ ਸੋਚਦੇ ਹੋ ਇੱਕੇ ਦਿਨ ਇੱਦਾਂ ਸਾਹਿਬਜ਼ਾਦੇ ਨੂੰ ਨੀਹਾਂ ਚਿਣ ਦਿੱਤਾ ਹੈ? ਤਿੰਨ ਦਿਨ vichar ਗੋਸ਼ਟੀਆਂ ਹੁੰਦੀਆਂ, ਤਿੰਨ ਦਿਨ ਸਵਾਲ ਜਵਾਬ ਹੋਏ ਨੇ। ਉੱਥੇ ਕਾਜੀ ਬੈਠੇ ਨੇ, ਮੁਲਾਣੇ ਬੈਠੇ ਨੇ, ਤਰ੍ਹਾਂ ਤਰ੍ਹਾਂ ਦੇ ਔਖੇ ਤੋਂ ਔਖੇ ਕੁਐਸਚਨ ਕਰਦੇ ਨੇ, ਡਰਾਵੇ ਦਿੰਦੇ ਨੇ, ਲਾਲਚ ਦਿੰਦੇ ਨੇ। ਪਰ ਸਲੂਟ ਉਹਨਾਂ ਸਾਹਿਬਜ਼ਾਦਿਆਂ ਨੂੰ, ਉਹ ਲਾਲਚ ਵਿੱਚ ਨਹੀਂ ਆਏ, ਨਾ ਲਾਲਚ ਵਿੱਚ ਆਏ, ਨਾ ਉਹ ਡਰੇ। ਅੱਜ ਵੱਡੇ ਤੋਂ ਵੱਡੇ, ਅੱਛਾ ਇਹ ਦੋ ਚੀਜ਼ਾਂ ਹੁੰਦੀਆਂ ਸਾਧ ਸੰਗਤ ਜੀ, ਧਿਆਨ ਨਾਲ ਸੁਣਿਓ ਤਾਂ ਗੱਲ ਸਮਝੇ, ਇੱਕ ਲਾਲਚ ਤੇ ਇੱਕ ਡਰ।
ਇਹ ਦੋ ਚੀਜ਼ਾਂ ਇਨਸਾਨ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ। ਡਰ ਕਿੱਥੋਂ ਪੈਦਾ ਹੁੰਦਾ ਹੈ ਭਲਾ? ਤੁਸੀਂ ਜ਼ਿੰਦਗੀ 'ਚ ਕੋਈ ਗਲਤ ਕੰਮ ਨਹੀਂ ਕੀਤਾ, ਤੁਸੀਂ ਕਦੀ ਡਰੋਗੇ ਕਿਸੇ ਕੋਲੋਂ? ਬਾਣੀ ਦਾ ਬੜਾ ਪਿਆਰਾ ਵਾਕ ਹੈ, ਨਿਕਟ ਬੁਝੈ ਸੋ ਬੁਰਾ ਕਿਉਂ ਕਰੈ। ਤੁਸੀਂ ਵੇਖਿਆ ਕਦੀ ਕੈਮਰਾ, ਆਪਾਂ ਕਿਤੇ ਕੈਮਰਾ ਲੱਗਾ ਹੋਵੇ ਤੇ ਬੰਦਾ ਮਾੜਾ ਕੰਮ ਕਰਨ ਲੱਗਿਆ ਸੌ ਵਾਰ ਸੋਚਦਾ ਇੱਥੇ ਕੈਮਰੇ 'ਚ ਰਿਕਾਰਡਿੰਗ ਹੋ ਜਾਣੀ ਹੈ। ਅਜੇ ਇਹ ਵੀ ਪਤਾ ਵੀ ਇਹ ਕੈਮਰਾ ਦੀ ਰਿਕਾਰਡਿੰਗ ਮੈਂ ਖਰੀਦ ਸਕਦਾ ਕਿਸੇ ਕੋਲੋਂ, ਪਰ ਫਿਰ ਵੀ ਡਰ ਹੈ। ਪਰ ਜਿਹਨੇ ਰੱਬ ਨੂੰ ਨਿਕਟ ਬੁੱਝ ਲਿਆ ਨਾ, ਉਹਨੇ ਪਤਾ ਕੀ ਕਹਿਣਾ, ਮੈਂ ਤੇ ਪ੍ਰਮਾਤਮਾ ਦੇ ਕੈਮਰੇ ਦੀ ਨਿਗਰਾਨੀ ਹੇਠ ਹਾਂ। ਨਿਕਟ ਬੁਝੈ ਸੋ ਬੁਰਾ ਕਿਉਂ ਕਰੇ। ਉਹ ਬੁਰਾ ਕੰਮ ਨਹੀਂ ਕਰੇਗਾ ਜਿਹਨੇ ਨਿਕਟ ਬੁੱਝ ਲਿਆ। ਗੱਲ ਬੁੱਝਣ ਦੀ ਸੀ। ਨਿਕਟ ਬੁਝੈ ਸੋ ਬੁਰਾ ਕਿਉਂ ਕਰੈ, ਬਿਖ ਸੰਚੈ ਨਿਤ ਡਰਤਾ ਫਿਰੇ। ਜਿੰਨੀ ਬੰਦਾ ਜ਼ਹਿਰ ਇਕੱਠੀ ਕਰੇਗਾ ਓਨਾ ਡਰ ਵੱਧਦਾ ਜਾਏਗਾ। ਜਿੰਨੇ ਜ਼ਿੰਦਗੀ 'ਚ ਮਾੜੇ ਕੰਮ ਹੋਣਗੇ ਓਨਾ ਡਰ ਵੱਧਦਾ ਜਾਏਗਾ। ਡਰ ਅਸੀਂ ਜਨਮ ਤੋਂ ਨਾਲ ਲੈ ਕੇ ਨਹੀਂ ਪੈਦਾ ਹੋਏ, ਡਰ ਸਾਡੇ ਕੰਮਾਂ 'ਚੋਂ ਪੈਦਾ ਹੁੰਦਾ ਹੈ। ਤੁਸੀਂ ਇੱਥੋਂ ਆਪਣੇ ਪਰਿਵਾਰ ਨਾਲ ਗੱਡੀ ਜਾ ਰਹੇ ਜੇ, ਉਹ ਰਸਤੇ 'ਚ ਕਿਤੇ ਨਾਕਾ ਲੱਗਾ, ਚੈਕਿੰਗ ਹੋ ਰਹੀ ਹੈ, ਹਰ ਇੱਕ ਬੰਦੇ ਦੀ ਗੱਡੀ ਚੈੱਕ ਕਰ ਰਹੇ ਨੇ। ਤੁਹਾਨੂੰ ਕਿਸੇ ਨੇ ਦੱਸ ਦਿੱਤਾ ਵੀ ਅੱਗੇ ਪੁਲਿਸ ਗੱਡੀਆਂ ਚੈੱਕ ਕਰ ਰਹੀਆਂ, ਤੁਹਾਨੂੰ ਕੋਈ ਡਰ ਹੋਏਗਾ? ਤੁਸੀਂ ਆਪਣੇ ਪਰਿਵਾਰ ਨਾਲ ਜਾ ਰਹੇ ਜੇ, ਕਿਉਂਕਿ ਤੁਹਾਡੀ ਗੱਡੀ 'ਚ ਗਲਤ ਕੰਮ ਹੈ ਹੀ ਨਹੀਂ ਕੋਈ, ਨਾ ਗਲਤ ਸਮਾਨ ਪਿਆ, ਤੁਹਾਡੇ ਗੱਡੀ ਦੇ ਪੇਪਰ ਪੂਰੇ ਨੇ। ਤੁਸੀਂ ਗੱਡੀ 'ਚ ਉਤਰੋਗੇ, ਅਫਸਰ ਨੂੰ ਕਹੋਗੇ ਕਰੋ ਚੈੱਕ ਜੀ। ਤੇ ਜੇ ਗੱਡੀ 'ਚ ਮੰਨ ਲਓ ਕੋਈ ਗਲਤ ਸਮਾਨ ਪਿਆ ਭਲਾ, ਫੇਰ ਵੀ ਇੱਦਾਂ ਬੰਦਾ ਚੱਲ ਜੂ ਉਧਰ ਨੂੰ। ਪੁਲਿਸ ਵਾਲੇ ਤਾਂ ਬੰਦੇ ਦੀ ਤੋਰ ਤੋਂ ਪਛਾਣ ਜਾਂਦੇ ਵੀ ਇਸ ਬੰਦੇ ਦੀ ਜ਼ਰੂਰ ਕੋਈ ਨਾ ਕੋਈ ਕੋਈ ਗਲਤ ਚੀਜ਼ ਹੈਗੀ ਆ। ਸਾਹਿਬਜ਼ਾਦਿਆਂ ਦੇ ਅੰਦਰ ਡਰ ਕਿਉਂ ਨਹੀਂ ਹੈਗਾ? ਕਿਉਂਕਿ ਕੰਮ ਗਲਤ ਨਹੀਂ ਹੈਗਾ। ਉਹ ਉਹਨਾਂ ਨੂੰ ਆਂਹਦੇ ਆ ਤੁਹਾਨੂੰ ਡਰ ਨਹੀਂ ਆਉਂਦਾ? ਕਾਜੀ ਮਲਾਣੇ, ਸੁੱਚਾਨੰਦ ਖੱਤਰੀ ਵਰਗੇ ਕਹਿੰਦੇ ਸਾਹਿਬਜ਼ਾਦਿਓ ਤੁਹਾਨੂੰ ਡਰ ਨਹੀਂ ਆਉਂਦਾ? ਤੇ ਅੱਗੇ ਸਾਹਿਬਜ਼ਾਦੇ ਕਹਿੰਦੇ ਡਰੋ ਤੁਸੀਂ, ਅਸੀਂ ਕਿਉਂ ਡਰੀਏ? ਡਰ ਤੇ ਤੁਹਾਨੂੰ ਹੋਣਾ ਚਾਹੀਦਾ, ਕੋਈ ਝੂਠੀਆਂ ਕਸਮਾਂ ਤਾਂ ਤੁਸੀਂ ਖਾਧੀਆਂ, ਤੁਸੀਂ ਕੁਰਾਨ ਦੀਆਂ ਵੀ ਖਾਧੀਆਂ, ਤੁਸੀਂ ਗਊ ਦੀਆਂ ਵੀ ਖਾਧੀਆਂ, ਡਰੋ ਤੇ ਤੁਸੀਂ, ਸਾਨੂੰ ਕਾਹਦਾ ਡਰ ਹੈ? ਸਾਨੂੰ ਤਾਂ ਡਰ ਹੀ ਕੋਈ ਨਹੀਂ, ਕਿਉਂਕਿ ਅਸੀਂ ਗਲਤ ਕੰਮ, ਸਾਡੇ ਤੇ ਦਾਦੇ ਪੜਦਾਦੇ, ਸਾਡੇ ਤੇ ਦਾਦੇ ਪੜਦਾਦੇ ਨਹੀਂ ਡਰੇ, ਸਾਡੇ ਤਾਂ ਦਾਦਾ ਜੀ ਨਹੀਂ ਡਰੇ, ਅਸੀਂ ਤੇ ਉਹਦੇ ਪੁੱਤਰ ਹਾਂ, ਕਿਉਂ ਡਰੀਏ ਵੀ ਅਸੀਂ? ਸਾਡਾ ਗੁਨਾਹ ਕੀ ਸਾਨੂੰ ਇਹ ਦੱਸ ਦਿਓ, ਸਾਡੀ ਗਲਤੀ ਦੱਸੋ ਕੀ ਹੈ? ਅਸੀਂ ਆਮ ਲੋਕਾਂ ਦੇ ਹੱਕ ਵਿੱਚ ਖਲੋਤੇ, ਇਹ ਸਾਡਾ ਗੁਨਾਹ ਹੈ? ਸਾਡੇ ਪਿਤਾ ਜੀ ਆਮ ਲੋਕਾਂ ਨੂੰ, ਦੱਬੇ ਕੁਚਲੇ ਲੋਕਾਂ ਨੂੰ ਉੱਪਰ ਲੈ ਕੇ ਆ ਰਹੇ ਨੇ, ਇਹ ਸਾਡਾ ਗੁਨਾਹ ਹੈ? ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ, ਜਾਂ ਕੀ ਛੋਤ ਜਗਤ ਕੋ ਲਾਗੈ, ਇਹ ਗੁਨਾਹ ਹੈ। ਤੁਸੀਂ ਕਿਸੇ ਬੰਦੇ ਦਾ ਹੱਥ ਲੱਗ ਜਾਏ, ਤੁਸੀਂ ਕਹਿੰਦੇ ਅਸੀਂ ਪਿੱਟੇ ਗਏ ਤੇ ਸਾਡੇ ਪਾਤਸ਼ਾਹ ਨੇ, ਸਾਡੇ ਗੁਰੂ ਜੀ ਨੇ ਉਹਨਾਂ ਨੂੰ ਇੱਕੇ ਬਾਟੇ ਚੋਂ ਖੰਡੇ ਦੀ ਪੌਲ ਛਕਾਤੀ ਤੇ ਬਰਾਬਰ ਕਰਤਾ, ਇਹ ਗੁਨਾਹ ਹੈ ਸਾਡਾ।
ਤੁਸੀਂ ਕਿਸੇ ਨੂੰ ਬਰਾਬਰ ਨਾ ਬਿਠਾਓ। ਸਾਡੇ ਪਿਤਾ ਜੀ ਨੇ ਇੱਕ ਪੰਗਤ ਵਿੱਚ ਲਿਆ ਕੇ ਸਾਰਿਆਂ ਨੂੰ ਪ੍ਰਸ਼ਾਦਾ ਛਕਾਤਾ, ਇਹ ਗੁਨਾਹ ਹੈ ਸਾਡਾ? ਸਾਨੂੰ ਗੁਨਾਹ ਤੇ ਦੱਸੋ ਸਾਡਾ ਕਿ ਅਸੀਂ ਡਰੀਏ ਕਿਉਂ? ਡਰੋ ਤੁਸੀਂ, ਤੁਸੀਂ ਗਲਤ ਕੰਮ ਕੀਤਾ, ਸਾਨੂੰ ਕਾਹਦਾ ਡਰ ਹੈ? ਕੱਲੀ ਤਿੰਨ ਦਿਨ ਨੀਹਾਂ 'ਚ ਚਿਣਨ ਵਾਲੀ ਗੱਲ ਤੋਂ ਪਹਿਲਾਂ ਤਿੰਨ ਦਿਨ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਰਿਹਾ, ਸਵਾਲ ਜਵਾਬ ਹੋਏ, ਡਰਾਉਂਦੇ ਵੀ ਰਹੇ, ਧਮਕਾਉਂਦੇ ਵੀ ਰਹੇ, ਕਿਹੜੇ ਕਿਹੜੇ ਲਾਲਚ ਦਿੱਤੇ ਹੋਣਗੇ ਉਹਨਾਂ ਨੇ। ਤੁਹਾਡੀ ਉਮਰ ਹੀ ਕੀ ਹੈ ਜੇ? ਤੁਹਾਡੇ ਪਿਤਾ ਜੀ ਨੂੰ ਅਸੀਂ ਗ੍ਰਿਫਤਾਰ ਕਰ ਲੈਣਾ, ਤੁਹਾਡੇ ਵੱਡੇ ਭਰਾ ਇਸ ਦੁਨੀਆ ਤੇ ਨਹੀਂ ਰਹੇ, ਉਹ ਇਦਾਂ ਕਹਿੰਦੇ ਨੇ ਭਰੇ ਦਰਬਾਰ ਵਿੱਚ, ਤੁਹਾਡਾ ਅਸੀਂ ਅਮੀਰ ਘਰਾਂ ਦੀਆਂ ਲੜਕੀਆਂ ਨਾਲ ਨਿਕਾਹ ਕਰਾਂਗੇ, ਤੁਹਾਨੂੰ ਵੱਡੇ ਵੱਡੇ ਮਹੱਲ ਮਿਲਣਗੇ। ਪਰ ਉਹ ਸਾਹਿਬਜ਼ਾਦੇ ਕਿਸੇ ਵੀ ਗੱਲ ਵਿੱਚ ਨਹੀਂ ਆਉਂਦੇ। ਇੱਕ ਬੇਨਤੀ ਹੋਰ ਕਰਾਂ, ਬੰਦੇ ਨੇ ਸਵੇਰੇ ਵੀ ਕੁਝ ਨਾ ਖਾਧਾ ਹੋਵੇ, ਦੁਪਹਿਰੇ ਵੀ ਕੁਝ ਨਾ ਖਾਧਾ ਹੋਵੇ, ਰਾਤ ਵੀ ਕੁਝ ਨਾ ਖਾਧਾ ਹੋਵੇ, ਦੋ ਤਿੰਨ ਦਿਨ ਉਹਨੂੰ ਕੁਝ ਵੀ ਖਾਣ ਲਈ ਨਾ ਮਿਲੇ, ਤੇ ਜਦੋਂ ਕਿਤੇ ਤੁਹਾਡੇ ਸੰਪਰਕ 'ਚ ਆਏ, ਸਭ ਤੋਂ ਪਹਿਲਾਂ ਬੰਦੇ ਦੀ ਮੰਗ ਕੀ ਹੋਏਗੀ ਭਲਾ ਜੀ? ਬੋਲੋ ਸਾਧ ਸੰਗਤ ਜੀ, ਕਿ ਮੈਨੂੰ ਕੋਈ ਪੇਟ ਭਰ ਕੇ ਖਾਣਾ ਖਵਾ ਦੇ, ਮੈਂ ਤੇ ਮਰ ਚੱਲਿਆ। ਆਪਾਂ ਕਿਤੇ ਇੱਕ ਅੱਧਾ ਹੀ ਆਪਣਾ ਵਿੱਚੋਂ ਸਕਿਪ ਹੋ ਜੇ ਨਾ ਵੀ ਮੇਰੇ ਕੋਲ ਨਹੀਂ ਖਾਧਾ ਗਿਆ, ਤੇ ਕਿੱਦਾਂ ਬੰਦਾ ਭੱਜ ਕੇ ਆਉਂਦਾ ਪਹਿਲਾਂ ਵੀ ਦਬਦਾ ਮੈਨੂੰ ਖਵਾਓ ਜੀ, ਮੈਂ ਤੇ ਭੁੱਖਾ ਮਰ ਚੱਲਿਆ। ਇੱਥੇ ਛੇ ਪੋਹ ਨੂੰ ਆਖਰੀ ਰਾਤ ਅਨੰਦਪੁਰ ਸਾਹਿਬ ਗੁਜ਼ਾਰਦੇ ਆ। ਛੇ ਪੋਹ ਤੋਂ ਲੈ ਕੇ ਠੰਡੇ ਬੁਰਜ ਤੱਕ ਪਹੁੰਚਦੇ ਆ, ਰਸਤੇ 'ਚ ਜਿੰਨੇ ਵੀ ਪੜਾਅ ਕੀਤੇ ਆ, ਪੇਟ ਭਰ ਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਖਾਣਾ ਵੀ ਖਾਣਾ ਨਸੀਬ ਨਹੀਂ ਹੋਇਆ। ਅੱਜ ਸਾਡੇ ਚੰਗੇ ਭਲੇ ਖਾਂਦੇ ਵੀ ਕਈ ਵਾਰੀ ਅਸੀਂ ਨਖਰੇ ਕਰਦੇ ਹਾਂ, ਮੈਂ ਨਹੀਂ ਖਾਣਾ ਇਹ ਕੁਝ, ਮੈਨੂੰ ਨਹੀਂ ਇਹ ਚੀਜ਼ ਚੰਗੀ ਲੱਗਦੀ। ਜਦੋਂ ਕਿਤੇ ਡਾਈਨਿੰਗ ਟੇਬਲ ਤੇ ਬਹਿੰਦੇ ਹੋ ਨਾ, ਆਪਣੇ ਬੱਚਿਆਂ ਨਾਲ ਪ੍ਰਸ਼ਾਦਾ ਛਕਦੇ ਹੋ, ਇੱਕ ਵਾਰ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਚੇਤਾ ਕਰਾਇਆ ਕਰੋ, ਪੁੱਤ ਅੱਠ ਪੋਹ ਦੀ ਰਾਤ ਨੂੰ ਗੰਗੂ ਬ੍ਰਾਹਮਣ ਦੇ ਘਰ ਸਾਹਿਬਜ਼ਾਦੇ ਨੂੰ ਜਦੋਂ ਰੋਟੀ ਬਣਾ ਕੇ ਪਰੋਸ ਕੇ ਅੱਗੇ ਰੱਖੀ ਨਾ, ਪਤਾ ਰੋਟੀ ਕਿੱਦਾਂ ਦੀ ਸੀ? ਕਵੀ ਦੁੰਨਾ ਸਿੰਘ ਹੰਡੂਰੀਆ ਲਿਖਦਾ, ਸੋ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ। ਸਾਡੇ ਘਰ ਦੇ ਕਾਂ ਤੇ ਕੂਕਰ ਵੀ ਉਹ ਰੋਟੀ ਨਾ ਖਾਣ ਜਿਹੜੀ ਸਾਹਿਬਜ਼ਾਦਿਆਂ ਦੇ ਅੱਗੇ ਤੇ ਮਾਤਾ ਗੁਜਰ ਕੌਰ ਦੇ ਅੱਗੇ ਉਸ ਰਾਤ ਪਰੋਸ ਕੇ ਰੱਖੀ ਸੀ। ਇਹ ਕਵੀ ਦੁੰਨਾ ਸਿੰਘ ਹੰਡੂਰੀਏ ਦੀ ਲਿਖਤ ਦੱਸਦੀ ਹੈ। ਕਵੀ ਦੁੰਨਾ ਸਿੰਘ ਹੰਡੂਰੀਆ ਸਮਕਾਲੀ ਸੀ ਗੁਰੂ ਪਾਤਸ਼ਾਹ ਦਾ। ਉਹਨੂੰ ਜਦੋਂ ਅਨੰਦਪੁਰ ਸਾਹਿਬ ਛੱਡਦੇ ਨੇ, ਪਾਤਸ਼ਾਹ ਉਹਦੀ ਡਿਊਟੀ ਲਾਉਂਦੇ ਨੇ, ਜੋ ਜੋ ਘਟਨਾ ਕਰਮ ਹੋਏਗੀ ਤੁਸੀਂ ਉਸ ਨੂੰ ਕਲਮਬੰਦ ਕਰਦੇ ਜਾਇਓ। ਸਭ ਤੋਂ ਪਾਏਦਾਨ ਵਜਨਦਾਰ ਲਿਖਤ ਕਵੀ ਦੁੰਨਾ ਸਿੰਘ ਹੰਡੂਰੀਏ ਦੀ ਹੈ। ਉਹਨਾਂ ਲਿਖਿਆ, ਸੋ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ। ਸਾਡੇ ਘਰ ਦੇ ਕਾਂ ਤੇ ਕੂਕਰ ਵੀ ਉਹ ਰੋਟੀ ਨਾ ਖਾਣ ਜਿਹੜੀ ਸਾਹਿਬਜ਼ਾਦਿਆਂ ਅੱਗੇ ਉਸ ਰਾਤ ਪਰੋਸੀ ਹੈ।
ਤੇ ਜਦੋਂ ਪ੍ਰਸ਼ਾਦੇ ਵੱਲ ਵੇਖਿਆ ਤੇ ਮਾਤਾ ਗੁਜਰ ਕੌਰ ਜੀ ਗੰਗੂ ਬ੍ਰਾਹਮਣ ਨੂੰ ਕਹਿੰਦੇ ਆ, ਪੁੱਤ, ਇਹ ਪ੍ਰਸ਼ਾਦਾ, ਇਹ ਰੋਟੀ ਸਾਡੇ ਸਾਹਿਬਜ਼ਾਦੇ ਦੇ ਖਾਣ ਲਾਇਕ ਹੈ, ਖਾਧੀ ਨਹੀਂ ਜਾਣੀ। ਕਈ ਵਾਰੀ ਬੰਦੇ ਨੂੰ ਰੁੱਖੀ ਮਿੱਸੀ ਵੀ ਖਾਣੀ ਜਾਂਦੀ, ਉਹ ਰੁੱਖੀ ਮਿੱਸੀ ਵੀ ਨਹੀਂ ਸੀ ਨਾ ਹੈਗੀ। ਸੋਚੋ ਕਿੰਨੇ ਘਟੀਆ ਸੋਚ ਨਾਲ ਰੋਟੀ ਤਿਆਰ ਕੀਤੀ ਹੋਏਗੀ ਉਹਨੇ। ਹਾਰ ਕੇ ਮਾਤਾ ਨੇ ਕੁਝ ਥੋੜ੍ਹੀ ਜਿਹੀ ਉਹਨੂੰ ਮਾਇਆ ਦਿੱਤੀ, ਕਹਿੰਦੀ ਜਾ ਬਾਜ਼ਾਰ ਚੋਂ ਕੁਝ ਲੈ ਕੇ ਆ। ਤੇ ਇਤਿਹਾਸ 'ਚ ਲਿਖਿਆ ਹੈ, ਥੋੜ੍ਹੇ ਜਿਹੇ ਪਤਾਸੇ ਲੈ ਕੇ ਆਇਆ ਬਾਜ਼ਾਰ ਚੋਂ, ਤੇ ਥੋੜ੍ਹੇ ਥੋੜ੍ਹੇ ਪਤਾਸੇ ਤਿੰਨਾਂ ਨੇ, ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੇ ਛਕੇ, ਉੱਤੋਂ ਪਾਣੀ ਪੀਤਾ, ਤੇ ਅੱਠ ਪੋਹ ਦੀ ਰਾਤ ਗੰਗੂ ਬ੍ਰਾਹਮਣ ਦੇ ਘਰ ਸਾਹਿਬਜ਼ਾਦੇ ਗੁਜ਼ਾਰਦੇ ਨੇ। ਕੁਝ ਘਟਨਾਵਾਂ ਆਪਣੇ ਬੱਚਿਆਂ ਨਾਲ ਸਾਂਝੀਆਂ ਤੇ ਕਰਿਆ ਕਰੋ। ਅਸੀਂ ਤੇ ਅੱਜ ਕਈ ਵਾਰੀ ਚੰਗੇ ਭਲੇ ਖਾਂਦੇ ਹਾਂ, ਸਾਡੇ ਕੋਲ ਪੀਣ ਦੇ ਤਰਲ ਪਦਾਰਥ ਕਿੰਨੇ, ਸਾਡੇ ਕੋਲ ਖਾਣ ਦੇ ਪਕਵਾਨ ਕਿੰਨੇ, ਤੇ ਅਸੀਂ ਫਿਰ ਵੀ ਪਤਾ ਕਹਿੰਦੇ ਹਾਂ ਸਾਡੇ ਨਾਲ ਰੱਬ ਨੇ ਬੜਾ ਧੱਕਾ ਕੀਤਾ, ਸਾਨੂੰ ਰੱਬ ਨੇ ਕੀ ਦਿੱਤਾ ਇੰਨਾ ਕੁਝ ਲੰਘਣ। ਅੱਛਾ, ਸਭ ਤੋਂ ਵੱਡੀ ਗੱਲ ਵੇਖੋ, ਦੋ ਤਿੰਨ ਦਿਨ ਪਹਿਲਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੌਣਕਾਂ ਲੱਗੀਆਂ ਪਈਆਂ ਨੇ, ਸਾਰੇ ਨਾਲ ਨੇ। ਅੱਜ ਅੱਠ ਪੋਹ ਦੀ ਰਾਤ ਗੰਗੂ ਬ੍ਰਾਹਮਣ ਦੇ ਘਰ ਥੋੜ੍ਹੇ ਜਿਹੇ ਪਤਾਸੇ ਛਕ ਕੇ ਤੇ ਉੱਤੋਂ ਪਾਣੀ ਪੀ ਕੇ ਸੌਂ ਰਹੇ ਨੇ, ਉਲਾਂਭਾ ਨਹੀਂ ਦਿੱਤਾ।